ਆਪਣਾ ਦਿਲ ਮਾਰ ਕੇ ਨਹੀਂ ਜੀਣਾ ਚਾਹੀਦਾ?
ਕਦੀ ਨਹੀਂ ਮਾਰ ਕੇ ਜੀਣਾ ਚਾਹੀਦਾ।
ਕਿਸੇ ਹੋਰ ਖਾਤਰ, ਕਿਸੇ ਹੋਰ ਦੀ ਖੁਸ਼ੀ ਖਾਤਰ।
ਬਿਲਕੁਲ ਵੀ ਨਹੀਂ। ਵਾਈ? ਬਟ ਉਹ ਤੁਹਾਡੇ ਲਈ ਇੱਦਾਂ ਜੀ ਰਿਹਾ?
ਨਹੀਂ।
ਇਹ ਤਾਂ ਜੇ ਦੇਖੋ ਪਿਆਰ ਆ, ਫੇਰ ਜੀ ਸਕਦੇ ਹੋ ਤੁਸੀਂ, ਫਿਰ ਛੋਟੀਆਂ-ਛੋਟੀਆਂ ਗਲਤੀਆਂ, ਵੱਡੀਆਂ-ਵੱਡੀਆਂ ਗਲਤੀਆਂ ਵੀ ਮਾਫ ਹੋ ਜਾਂਦੀਆਂ ਪਿਆਰ 'ਚ। ਬਟ ਜਦੋਂ ਪਿਆਰ ਨਹੀਂ ਆ, ਉਹਦੇ ਵਿੱਚ ਜ਼ਬਰਦਸਤੀ ਆ, ਮਤਲਬ ਬਿਨਾਂ ਪੁੱਛੇ ਸਾਰਾ ਕੁਝ ਗਲਤ ਹੋ ਰਿਹਾ, ਤੁਸੀਂ ਉਹ ਚੀਜ਼ਾਂ ਨਹੀਂ ਫਿਰ ਸਹਿ ਸਕਦੇ।
ਪਰ ਉਹ ਪਿਆਰ ਜਾਇਜ਼ ਹੈ ਜਿੱਥੇ, ਮੈਂ ਜੈਂਡਰ 'ਚ ਨਹੀਂ ਜਾ ਰਿਹਾ, ਚਾਹੇ ਕੁੜੀ ਚਾਹੇ ਮੁੰਡਾ, ਇੱਕ ਜਾਣਾ ਬਹੁਤ ਰਿਸੀਵਿੰਗ ਐਂਡ ਤੇ ਹੈ, ਉਹ ਬਹੁਤ ਪਿਆਰ ਕਰ ਰਿਹਾ, ਪਰ ਦੂਜਾ ਬਹੁਤ ਹਾਰਸ਼ ਹੈ ਉਹਦੇ ਪ੍ਰਤੀ ਔਰ ਬਹੁਤ ਗ੍ਰਾਂਟਡ ਲੈਂਦਾ ਹੈ, ਤਾਂ ਵੀ ਉਹ ਪਿਆਰ ਜਾਇਜ਼ ਹੈ?
ਹਾਂਜੀ ਹਾਂਜੀ, ਠੀਕ ਹੈ, ਓਕੇ ਓਕੇ। ਬਟ ਮੈਨੂੰ ਲੱਗਦਾ ਉਹਦੇ ਉਹ ਉਹਨੂੰ ਪੁੱਛਣ, ਉਹ ਚੀਜ਼ਾਂ ਦਾ ਸਰਚ ਕਰਨਾ ਬਹੁਤ ਇੰਪੋਰਟੈਂਟ ਆ ਰਿਲੇਸ਼ਨਸ਼ਿਪ 'ਚ। ਉਹ ਚੀਜ਼ ਉਹ ਕਿਉਂ ਹੋ ਰਿਹਾ? ਤੁਸੀਂ ਇੰਨਾ ਪਿਆਰ ਕਰ ਰਹੇ ਹੋ, ਤੁਸੀਂ ਸਭ ਕੁਛ, ਉਹ ਬੰਦਾ ਤਾਂ ਵੀ ਹਾਰਸ਼ ਆ, ਉਹਦੇ ਪਿੱਛੇ ਰੀਜ਼ਨ ਕੀ ਆ? ਰੀਜ਼ਨ ਹੋ ਸਕਦੇ ਨੇ, ਕਿਉਂਕਿ ਕੋਈ ਉੱਦਾਂ ਤਾਂ ਨਹੀਂ ਨਾ ਤੁਹਾਨੂੰ ਲੀਨੀਐਂਟ ਰਹਿ ਰਿਹਾ। ਕੀ ਪਤਾ ਉਹਨੂੰ ਤੁਹਾਡਾ ਕੋਈ ਹੋਰ ਐਟੀਟਿਊਡ ਪਸੰਦ ਆ ਰਿਹਾ ਹੋਵੇ। ਇੰਪਰੂਵ ਯੋਰਸੈਲਫ ਜ਼ਿਆਦਾ ਕਹਿੰਦੇ ਨਾ, ਜਦੋਂ ਜ਼ਿਆਦਾ ਪਿੱਛੇ ਪਿੱਛੇ ਤੁਸੀਂ ਦੁਨੀਆ ਦੇ ਭੱਜਦੇ ਹੋ ਤੇ ਦੁਨੀਆ ਕਹਿੰਦੀ ਐ ਇਹ ਤਾਂ ਆਪਣਾ ਹੀ ਆ, ਕਰੋ ਆਪਣਾ ਅਲੱਗ ਕਰੋ ਦੁਨੀਆ। ਮਤਲਬ ਜਦੋਂ ਤੁਸੀਂ ਜ਼ਿਆਦਾ ਕਿਸੇ ਦੇ ਗੁਲਾਮੀ ਸਹਿੰਦੇ ਹੋ ਨਾ, ਉਹ ਵੀ ਗਲਤ ਆ।